ਆਓ ਕੈਂਡੀਡੇਟ ਨਾਲ ਗੱਲਬਾਤ ਕਰੀਏ ਜੋ ਬਲਵਿੰਦਰ ਕੌਰ ਜੀ ਘੁੱਗ ਸ਼ੋਰ, ਚੋਣ ਨਿਸ਼ਾਨ ਸਟੂਲ, ਜੋ ਮੈਦਾਨ ਵਿੱਚ ਉਤਰਿਆ, ਉਹਨਾਂ ਨਾਲ ਗੱਲਬਾਤ ਕਰੀਏ ਕੈਂਡੀਡੇਟ ਨਾਲ। ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ।
ਇਹ ਅੱਜ ਤੁਸੀਂ ਮੈਦਾਨ ਦੇ ਵਿੱਚ ਆਏ ਆ, ਕਿਹੜੇ ਨਿਸ਼ਾਨ ਤੋਂ ਚੋਣ ਲੜ ਰਹੇ ਤੁਸੀਂ?
ਸਟੂਲ ਤੋਂ।
ਸਟੂਲ ਤੋਂ ਲੜ ਰਹੇ ਜੀ?
ਹਾਂਜੀ।
ਪਬਲਿਕ ਨੂੰ ਜਾਂ ਵੋਟਰਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ? ਆਓ ਉਹਨਾਂ ਦੇ ਪਤੀ ਨਾਲ ਜੋ ਘੁੱਗ ਸ਼ੋਰ ਹੈ, ਉਹਨਾਂ ਨਾਲ ਗੱਲਬਾਤ ਕਰੀਏ, ਕੈਂਡੀਡੇਟ ਦੇ ਪਤੀ ਨਾਲ, ਘੁੱਗ ਸ਼ੋਰ ਜੀ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ। ਸਾਰੇ ਦਰਸ਼ਕਾਂ ਦਾ ਜਿਹੜਾ ਸਭ ਤੋਂ ਪਹਿਲਾਂ ਤਾਂ ਜਿਹੜਾ ਸਤਿ ਸ਼੍ਰੀ ਅਕਾਲ, ਨਮਸਕਾਰ। ਸਾਰੇ ਇਲਾਕੇ ਦੇ ਜਿਹੜੇ ਸੂਝਵਾਨ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਤੇ ਹੋਰ ਮਿਹਨਤੀ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਕਿ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੀਆਂ ਜਿਹੜਾ ਚੋਣਾਂ ਦੇ ਦਰਮਿਆਨ ਵੱਖ-ਵੱਖ ਰੰਗ ਬਰੰਗੀਆਂ ਜਿਹੜੀਆਂ ਪਾਰਟੀਆਂ ਚੋਣਾਂ ਦੇ ਦਰਮਿਆਨ ਜਿਹੜੀਆਂ ਉਤਰੀਆਂ, ਬਿਨਾਂ ਮੁੱਦਿਆਂ ਤੋਂ ਜਿਹੜੀ ਉਹ ਚੋਣ ਜਿਹੜੀ ਉਹ ਲੜ ਰਹੇ ਆ। ਕਿਸੇ ਕੋਲ ਵੀ ਲੋਕਾਂ ਦੇ ਮੁੱਦੇ ਜਿਹੜੇ ਆ ਉਹਨਾਂ ਦੇ ਬਾਰੇ ਜਿਹੜਾ ਕੋਈ ਵੀ ਉਹਨਾਂ ਕੋਲ ਜਿਹੜਾ ਪ੍ਰੋਗਰਾਮ ਨਹੀਂ, ਕਿਉਂਕਿ ਹੁਣ ਤੱਕ ਜਿਹੜੀਆਂ ਕਈ ਇੱਦਾਂ ਦੀਆਂ ਪਾਰਟੀਆਂ ਜਿਹਦੇ ਕੇਂਦਰ ਦੇ ਵਿੱਚ ਵੀ ਸਰਕਾਰ ਰਹੀ ਆ, ਪੰਜਾਬ 'ਚ ਵੀ ਰਹੀ ਆ, ਤੇ ਉਹ ਲੋਕਾਂ ਦੇ ਵਿਰੋਧ ਦੇ ਵਿੱਚ ਜਿਹੜੀਆਂ ਨੀਤੀਆਂ ਲੈ ਕੇ ਆਏ ਤੇ ਉਹਨਾਂ ਨੂੰ ਹੀ ਲਾਗੂ ਕਰ ਰਹੇ ਆ। ਔਰ ਉਹਦਾ ਹੀ ਸਿੱਟਾ ਕਿ ਅੱਜ ਬੇਰੁਜ਼ਗਾਰੀ ਜਿਹੜੀ ਆ ਉਹ ਸਿਖਰਾਂ ਜਿਹੜੀ ਆ ਛੂਹ ਰਹੀ ਆ। ਲੋਕਾਂ ਦੇ ਕੋਲ ਰੁਜ਼ਗਾਰ ਨਹੀਂ ਹੈਗਾ, ਲੋਕਾਂ ਦੇ ਕੋਲ ਸਿਹਤ ਜਿਹੜੀਆਂ ਸਹੂਲਤਾਂ ਉਹ ਵੀ ਪਹੁੰਚ ਤੋਂ ਬਾਹਰ ਹੋ ਰਹੀਆਂ, ਵਿੱਦਿਆ ਜਿਹੜੀ ਆ ਉਹ ਵੀ ਪਹੁੰਚ ਤੋਂ ਬਾਹਰ ਹੋ ਰਹੀ ਆ, ਔਰ ਇੱਥੋਂ ਤੱਕ ਕਿ ਜਿਹੜਾ ਆਮ ਲੋਕਾਂ ਦੇ ਕੋਲ ਪੀਣ ਵਾਲਾ ਪਾਣੀ ਜਿਹੜਾ ਉਹ ਵੀ ਲੋਕ ਮੁੱਲ ਤੇ ਜਿਹੜਾ ਨਿਰਭਰ ਆ। ਸਰਕਾਰਾਂ ਲੋਕਾਂ ਨੂੰ ਕੋਈ ਜਿਹੜੀਆਂ ਬੁਨਿਆਦੀ ਸਹੂਲਤਾਂ ਤੱਕ ਜਿਹੜੀਆਂ ਪ੍ਰੋਵਾਈਡ ਉਹ ਨਹੀਂ ਕਰਾ ਸਕੇ। ਆ ਹੁਣ ਦੀ ਜੇ ਗੱਲ ਕਰਨੀ ਹੋਵੇ ਤਾਂ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਕੇਂਦਰ ਦੇ ਵਿੱਚ ਸਰਕਾਰ ਆ, ਉਹ ਆਪਦਾ ਦੋ ਪਿੱਲਰਾਂ ਤੇ ਖੜ੍ਹੀ ਆ। ਇੱਕ ਆਪਦਾ ਦੇਸ਼ ਦੇ ਵਿੱਚ ਹਿੰਦੂ ਰਾਸ਼ਟਰ ਜਿਹੜਾ ਉਹ ਬਣਾਉਣਾ ਚਾਹੁੰਦੇ ਆ, ਔਰ ਦੂਸਰਾ ਜਿਹੜਾ ਉਹ ਕਾਰਪੋਰੇਟ ਘਰਾਣੇ ਦੀ ਸੇਵਾ ਦੇ ਵਿੱਚ ਲੱਗੀ ਹੋਈ ਆ। ਔਰ ਉਸੇ ਕੜੀ ਦੇ ਵਿੱਚੋਂ ਹੀ ਜਿਹੜਾ ਬਿਜਲੀ ਸੋਧ ਬਿੱਲ 2025 ਉਹ ਲੈ ਕੇ ਆਏ ਆ। ਔਰ ਉਹ ਬਿੱਲ ਜਦੋਂ ਕਾਨੂੰਨ ਦਾ ਰੂਪ ਧਾਰਨ ਕਰ ਗਿਆ ਤੇ ਜਿੱਥੇ ਆ ਚਿੱਪ ਵਾਲੇ ਜਿਹੜੇ ਮੀਟਰ ਜਿਹੜੇ ਲੋਕਾਂ ਦੇ ਲੱਗ ਰਹੇ ਆ, ਇਹ ਬਿਜਲੀ ਦਾ ਨਿੱਜੀਕਰਨ ਦੀ ਤਿਆਰੀ ਵਜੋਂ ਆ, ਇਹ ਜਿਹੜਾ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਜਿਹੜੀ ਆ ਬਿਜਲੀ ਉਹ ਕੀਤੀ ਜਾਣੀ ਆ। ਔਰ ਉਹਦੀ ਤਿਆਰੀ ਵਜੋਂ ਜਿਹੜੇ ਘਰਾਂ ਦੇ ਜਿਹੜੇ ਸਮਾਰਟ ਮੀਟਰ ਆ ਉਹ ਲਾਏ ਜਾ ਰਹੇ ਆ।
ਔਰ ਜਦੋਂ ਬਿਜਲੀ ਕਾਨੂੰਨ ਬਣ ਗਿਆ ਔਰ ਉਹ ਲਾਗੂ ਹੋਇਆ ਤੇ ਘਰਾਂ ਦੇ ਜਿਹੜੇ ਬਿਜਲੀ ਬਿੱਲਾਂ ਦੇ ਮਾਫੀ ਆ, ਔਰ ਉਹ ਮਾਫੀ ਦੀ ਸਹੂਲਤ ਜਿਹੜੀ ਆ ਉਹ ਖੁੱਸ ਜਾਣੀ ਆ, ਉਹ ਖੋਹਣ ਦੀ ਤਿਆਰੀ ਕੀਤੀ ਜਾ ਰਹੀ ਆ। ਔਰ ਲੋਕ ਚਾਹੇ ਕਿਸਾਨ ਹੋਣ, ਮਜ਼ਦੂਰ ਹੋਣ, ਦੁਕਾਨਦਾਰ ਹੋਣ ਤੇ ਹੋਰ ਆਮ ਲੋਕ ਹੋਣ, ਉਹ ਘਰਾਂ ਦੇ ਬਿਜਲੀ ਦੇ ਬਿੱਲ ਤਾਰਨ ਦੀ ਹਾਲਤ ਵਿੱਚ ਨਹੀਂ ਹੈ। ਹਜ਼ਾਰਾਂ ਰੁਪਏ ਦੇ ਬਿੱਲ ਜਿਹੜੇ ਆ ਇਹਨਾਂ ਦਿਨਾਂ 'ਚ ਆਏ ਆ, ਉਹ ਤਾਰਨ ਤੋਂ ਅਸਮਰੱਥ ਆ। ਕਿਉਂ ਨਹੀਂ ਤਾਰਨ ਤੋਂ ਅਸਮਰੱਥ ਆ? ਕਿਉਂਕਿ ਲੋਕਾਂ ਦੇ ਕੋਲ ਕੋਈ ਰੁਜ਼ਗਾਰ ਦੇ ਵਸੀਲੇ ਨਹੀਂ ਹੈਗੇ। ਜਦੋਂ ਰੁਜ਼ਗਾਰ ਨਹੀਂ ਹੈਗਾ, ਫਿਰ ਪੈਸਾ ਕਿੱਥੋਂ ਆਉਣਾ? ਜੇ ਪੈਸਾ ਨਹੀਂ ਹੈਗਾ ਤੇ ਬਿਜਲੀ ਦੇ ਬਿੱਲ ਕਿੱਦਾਂ ਤਰਨਗੇ? ਔਰ ਜਦੋਂ ਕੇਂਦਰ ਦੀ ਸਰਕਾਰ ਜਿਹੜੀ ਬਿਜਲੀ ਐਕਟ ਜਿਹੜਾ ਲਿਆ ਰਹੀ ਆ, ਭਗਵੰਤ ਮਾਨ ਦੀ ਪੰਜਾਬ ਦੀ ਸਰਕਾਰ ਇਸ ਬਿਜਲੀ ਬਿੱਲ ਜਿਹੜਾ 2025 ਜਿਹੜਾ ਲਿਆਂਦਾ ਜਾ ਰਿਹਾ ਔਰ ਉਹਦੇ ਖਿਲਾਫ ਵਿਰੋਧ ਕਰਨਾ ਤਾਂ ਦੂਰ, ਇੱਕ ਸ਼ਬਦ ਤੱਕ ਨਹੀਂ ਬੋਲੇ। ਇਸੇ ਤਰ੍ਹਾਂ ਜਿਹੜੀ ਦੂਜੀ ਪਾਰਟੀ ਆ, ਵਿਰੋਧੀ ਪਾਰਟੀ ਆ, ਕਾਂਗਰਸ ਆ, ਉਹ ਵੀ ਇੱਥੇ ਜ਼ੁਬਾਨ ਤੱਕ ਨਹੀਂ ਖੋਲ੍ਹੀ। ਹੋਰ ਤਮਾਮ ਜਿੰਨੀਆਂ ਚੋਣਾਂ ਦੇ ਵਿੱਚ ਹਾਕਮ ਜਮਾਤ ਪਾਰਟੀਆਂ ਖੜ੍ਹੀਆਂ, ਕੋਈ ਇੱਥੇ ਇੱਕ ਸ਼ਬਦ ਤੱਕ ਨਹੀਂ ਬੋਲੇ। ਔਰ ਇਕੱਲਾ ਇਹ ਬਿਜਲੀ ਜਿਹੜਾ ਸੋਧ ਬਿੱਲ 2025 ਆ, ਉਹਨੇ ਲੋਕਾਂ ਦੇ ਇਕੱਲਾ ਬਿਜਲੀ ਦਾ ਭਾਰ ਨਹੀਂ ਪੈਣਾ, ਆਰਥਿਕ ਰੂਪ ਦੇ ਵਿੱਚ ਜਿਹੜਾ ਬੋਝ ਨਹੀਂ ਇਕੱਲਾ ਪਾਉਣਾ। ਮਹਿਕਮਾ ਪ੍ਰਾਈਵੇਟ ਹੋਇਆ ਤੇ ਮਹਿਕਮੇ ਵਿੱਚ ਜਿਹੜੇ ਸਰਕਾਰੀ ਮੁਲਾਜ਼ਮ ਨੇ, ਉਹਨਾਂ ਦੀ ਨੌਕਰੀ ਵੀ ਖੁੱਸਣੀ ਹੈ। ਔਰ ਜਿੱਥੇ ਉਹਨਾਂ ਦੀ ਨੌਕਰੀ ਖੁੱਸਣੀ ਹੈ, ਉਹਦੇ ਨਾਲ ਨਾਲ ਜੋ ਪੰਜਾਬ ਦਾ ਅਧਿਕਾਰ ਆ ਕਿ ਬਿਜਲੀ ਜਿਹੜਾ ਪੰਜਾਬ ਸਬਜੈਕਟ ਆ, ਪੰਜਾਬ ਰਾਜ ਦਾ ਜਿਹੜਾ ਅਧਿਕਾਰ ਆ, ਔਰ ਉਹ ਅਧਿਕਾਰ ਤੇ ਵੀ ਛਾਪਾ ਵਾ। ਤੇ ਬਹੁਤ ਸਾਰੇ ਲੋਕ ਅੱਜ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਗੱਲ ਕਰਦੇ ਆ, ਔਰ ਉਹ ਇਸ ਮਾਮਲੇ ਤੇ ਵੀ ਉਹਨਾਂ ਨੂੰ ਜਿਹੜਾ ਬੋਲਣਾ ਚਾਹੀਦਾ। ਤੇ ਇਹ ਜਿਹੜੀਆਂ ਪਾਰਟੀਆਂ ਹੁਣ ਵਿਧਾਨ ਸਭਾ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਹਾਕਮ ਧਿਰਾਂ ਜਿਹੜੀਆਂ ਚੋਣਾਂ ਦੇ ਵਿੱਚ ਹੈਗੀਆਂ, ਚਾਹੇ ਝਾੜੂ ਪਾਰਟੀ ਆ, ਚਾਹੇ ਕਾਂਗਰਸ ਆ, ਚਾਹੇ ਭਾਜਪਾ ਵਾ, ਅਕਾਲੀ ਆ, ਬਸਪਾ ਵਾ, ਇਹਨਾਂ ਦਾ ਕਿਤੇ ਵਿਰੋਧ ਜਿਹੜਾ ਪੰਜਾਬ 'ਚ ਸਾਨੂੰ ਨਜ਼ਰ ਨਹੀਂ ਹੁਣ ਤੱਕ ਆਇਆ ਵੀ ਇਹ ਬਿਜਲੀ ਬਿੱਲ ਦਾ ਜਿਹੜਾ ਵਿਰੋਧ ਕਰ ਰਹੇ ਆ। ਇਸ ਕਰਕੇ ਇਹਨਾਂ ਤੋਂ ਕੋਈ ਹੋਰ ਭਲੇ ਦੀ ਆਸ ਤੁਸੀਂ ਰੱਖਣੀ ਜਿਹੜੀ ਆ, ਉਹ ਮੈਨੂੰ ਲੱਗਦਾ ਕਿ ਉਹ ਦਰੁਸਤ ਨਹੀਂ ਹੋਏਗਾ। ਅਸੀਂ ਬਿਜਲੀ ਸੋਧ ਬਿੱਲ 2025 ਦੇ ਖਿਲਾਫ 8 ਦਸੰਬਰ ਨੂੰ ਸਾਰੇ ਪੰਜਾਬ ਦੇ ਵਿੱਚ ਜਿਹੜਾ ਉਹ ਬਿੱਲ ਦੀਆਂ ਕਾਪੀਆਂ ਸਾੜ ਕੇ ਐਲਾਨ ਕਰਕੇ ਹਟੇ ਹਾਂ ਕਿ ਅਸੀਂ ਬਿਜਲੀ ਪ੍ਰਾਈਵੇਟ ਜਿਹੜੀ ਹੋਣ ਨਹੀਂ ਦੇਣੀ, ਬਿਜਲੀ ਕਾਨੂੰਨ ਜਿਹੜਾ ਉਹ ਲਾਗੂ ਨਹੀਂ ਹੋਣ ਦੇਣਾ। ਘਰਾਂ ਦੇ ਬਿੱਲ ਲਾਉਣ ਦੀ ਜਿਹੜੀ ਤਿਆਰੀ ਕੀਤੀ ਜਾ ਰਹੀ ਹੈ, ਸਮਾਰਟ ਮੀਟਰ ਜਿਹੜੇ ਲਾਏ ਜਾ ਰਹੇ ਆ, ਉਹਦਾ ਜਿਹੜਾ ਡਟ ਕੇ ਵਿਰੋਧ ਕਰਾਂਗੇ। ਔਰ ਇਸ ਚੋਣ ਦੇ ਵਿੱਚ ਵੀ ਜਿਹੜਾ ਲੋਕਾਂ ਨੂੰ ਜਿਹੜਾ ਲਾਮਬੰਦ ਕਰਨ ਲਈ, ਇਸ ਸੰਘਰਸ਼ ਲਈ ਜਿਹੜਾ ਲਾਮਬੰਦ ਕਰਨ ਲਈ ਚੋਣਾਂ ਦੇ ਵਿੱਚ ਵੀ ਜਿਹੜੇ ਆ ਸਾਡਾ ਉਮੀਦਵਾਰ ਉਹ ਜਿੱਲ੍ਹਾ ਪ੍ਰੀਸ਼ਦ ਵਰਿਆਣਾ ਜੋਨ ਤੋਂ, ਜਿਹਦਾ ਚੋਣ ਨਿਸ਼ਾਨ ਜਿਹੜਾ ਸਟੂਲ ਆ, ਭੀਖਾ ਨੰਗਲ ਬਲਾਕ ਸੰਮਤੀ ਜੋਨ ਤੋਂ ਜਿਹੜਾ ਸਾਡਾ ਉਮੀਦਵਾਰ ਸਰਬਜੀਤ ਕੌਰ ਕੁੱਦੋਵਾਲ ਆ, ਜਿਹਦਾ ਚੋਣ ਨਿਸ਼ਾਨ ਜਿਹੜਾ ਬੈਟ ਆ। ਅਸੀਂ ਜਿਹੜੇ ਦੋਨੋਂ ਉਮੀਦਵਾਰ ਜਿਹੜੇ ਇਸ ਨਜ਼ਰੀਏ ਤੋਂ ਖੜ੍ਹੇ ਕੀਤੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੂੰ ਲਾਮਬੰਦ ਕਰਕੇ ਜਿੱਥੇ ਸਰਕਾਰ ਬਿਜਲੀ ਸੋਧ ਬਿੱਲ 2025 ਲਿਆ ਕੇ ਲੋਕਾਂ ਦੇ ਬਿਜਲੀ ਦਾ ਭਾਰੀ ਜਿਹੜਾ ਬੋਝ ਪਾਉਣ ਜਾ ਰਹੀ ਆ, ਪ੍ਰਾਈਵੇਟ ਕਰਨ ਜਾ ਰਹੀ ਆ ਬਿਜਲੀ ਮਹਿਕਮੇ ਨੂੰ, ਔਰ ਨੌਕਰੀਆਂ ਉਹਦੇ ਨਾਲ ਖਤਮ ਹੋਣੀਆਂ, ਪੰਜਾਬ ਦਾ ਅਧਿਕਾਰ ਜਾਂਦਾ ਲੱਗਣਾ, ਔਰ ਉਸ ਕਾਨੂੰਨ ਨੂੰ ਰੱਦ ਕਰਾਉਣ ਲਈ ਜਿੱਥੇ ਲੋਕਾਂ ਦੀ ਲਾਮਬੰਦੀ ਕਰ ਰਹੇ ਆ, ਉੱਥੇ ਜਿੱਥੇ ਸਰਕਾਰ ਨਵਾਂ ਜਿਹੜਾ ਬੀਜ ਬਿੱਲ 2025 ਲਿਆ ਰਿਹਾ, ਜਿਹਦੇ ਨਾਲ ਕਿਸਾਨਾਂ ਦੇ ਕੋਲ ਆਪਣੀ ਫਸਲ ਬੀਜਣ ਲਈ ਆਪਣਾ ਬੀਜ ਰੱਖਣ ਦਾ ਕੋਈ ਅਧਿਕਾਰ ਨਹੀਂ ਹੋਣਾ, ਔਰ ਉਹ ਵੀ ਕਾਰਨ ਜਿਹੜਾ ਕੁਦਰਤ ਦੇ ਵਿਰੋਧੀ ਔਰ ਕਿਸਾਨ ਵਿਰੋਧੀ ਜਿਹੜੇ ਬੀਜ ਆ, ਉਹ ਮੈਨਸੈਂਟੋ ਵਰਗੀਆਂ ਕੰਪਨੀਆਂ ਜਿਹੜੀਆਂ ਬਾਹਰ ਵੱਡੀਆਂ ਕੰਪਨੀਆਂ ਜਿਹੜੀਆਂ, ਉਹਨਾਂ ਦਾ ਬੀਜ ਜਿਹੜਾ ਇੱਥੇ ਉਹਨੂੰ ਰਾਈਟ ਦਿੱਤਾ ਜਾ ਰਿਹਾ ਕਿ ਉਹੀ ਬੀਜਿਆ ਜਾਊਗਾ, ਉਹੀ ਖੇਤਾਂ 'ਚ ਹੋਏਗਾ, ਜਿਹਦੇ ਨਾਲ ਬਾਹਰਲੇ ਬੀਜ ਨਾਲ ਜਿਹੜੇ ਆ ਜਿੱਥੇ ਜਿਹੜੇ ਕੀਟਨਾਸ਼ਕ ਆਣੇ ਆ ਔਰ ਉਹਦੇ ਨਾਲ ਲੋਕਾਂ ਦੀ ਸਿਹਤ ਵੀ ਵਿਗੜਨੀ ਆ। ਜੇ ਸਿਹਤ ਵਿਗੜਨੀ ਆ ਤਾਂ ਇਲਾਜ ਦੀ ਸਹੂਲਤ ਪਹਿਲੋਂ ਲੋਕਾਂ ਕੋਲ ਹੈ ਨਹੀਂ। ਲੋਕਾਂ ਨੂੰ ਮਾਰਨ ਲਈ, ਬਿਮਾਰ ਕਰਨ ਲਈ, ਲੋਕਾਂ ਦੀਆਂ ਜ਼ਮੀਨਾਂ ਦੇ ਕਬਜ਼ੇ ਕਰਨ ਲਈ ਉੱਦਾਂ ਦੇ ਜਿਹੜੇ ਕਾਨੂੰਨ ਲਿਆਂਦੇ ਜਾ ਰਹੇ, ਉਹਦਾ ਡਟ ਕੇ ਜਿਹੜਾ ਵਿਰੋਧ ਕਰਨ ਲਈ, ਇਹ ਸੰਘਰਸ਼ ਨੂੰ ਜਿਹੜਾ ਅੱਗੇ ਵਧਾਉਣ ਲਈ ਜਿਹੜਾ ਆਸ ਆ ਕਿ ਚੋਣਾਂ ਦੇ ਵਿੱਚ ਵੀ ਜਿਹੜਾ ਆਪਣੀ ਜਿਹੜੀ ਉਸ ਧਿਰ ਨੂੰ ਜਿਹੜਾ ਵੋਟ ਪਾਓ, ਜਿਹਦਾ ਚੋਣ ਨਿਸ਼ਾਨ ਜਿਹੜਾ ਵਰਿਆਣਾ ਜ਼ੋਨ ਤੋਂ ਸਟੂਲ ਆ, ਬਲਾਕ ਸੰਮਤੀ ਜ਼ੋਨ ਭੀਖਾ ਨੰਗਲ ਤੋਂ ਜਿਹੜਾ ਉਹ ਬੈਟ ਦਾ ਚੋਣ ਨਿਸ਼ਾਨ ਹੈ, ਉੱਤੇ ਵੋਟ ਪਾ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੇ ਸੰਘਰਸ਼ ਨੂੰ ਜਿਹੜਾ ਹੋਰ ਤੇਜ਼ ਕਰਨ ਲਈ ਜਿਹੜਾ ਸਾਥ ਦਿਓਗੇ। ਇਹੀ ਅਸੀਂ ਜਿਹੜਾ ਵਰਿਆਣਾ ਜ਼ੋਨ ਤੋਂ ਤੇ ਭੀਖਾ ਨੰਗਲ ਜ਼ੋਨ ਤੋਂ ਜਿਹੜੀ ਆ ਉਹ ਆਪਣੇ ਮਿਹਨਤੀ ਲੋਕਾਂ ਤੋਂ ਮੰਗ ਕਰਦੇ ਹਾਂ ਕਿ ਆਪਣੀ ਧਿਰ ਨੂੰ ਜਿਹੜਾ ਮਜ਼ਬੂਤ ਕਰੋ ਤੇ ਜਿਹੜੀਆਂ ਲੋਕ ਵਿਰੋਧੀ ਨੀਤੀਆਂ ਲਿਆ ਰਹੇ ਆ, ਲਾਗੂ ਕਰ ਰਹੇ ਆ, ਚਾਹੇ ਉਹ ਆਮ ਆਦਮੀ ਪਾਰਟੀ ਆ, ਕਾਂਗਰਸ ਆ, ਬੀਜੇਪੀ ਆ, ਚਾਹੇ ਹੋਰ ਕੋਈ ਜਿਹੜੀ ਪਾਰਟੀ ਆ, ਉਹਨਾਂ ਦੇ ਉਮੀਦਵਾਰਾਂ ਨੂੰ ਬਿਲਕੁਲ ਜਿਹੜਾ ਮੂੰਹ ਨਾ ਲਾਓ, ਕਿਉਂਕਿ ਹੁਣ ਤੱਕ ਉਹਨਾਂ ਨੀਤੀਆਂ ਲਈ ਇਹੀ ਲੋਕ ਜ਼ਿੰਮੇਵਾਰ ਆ ਤੇ ਮੁੜ ਮੁੜ ਉਹਨਾਂ ਨੂੰ ਪਰਖਣ ਦੀ ਜਿਹੜੀ ਆ ਲੋੜ ਨਹੀਂ ਹੈਗੀ। ਆਪਣੇ ਏਕੇ ਨੂੰ ਮਜ਼ਬੂਤ ਕਰੋ। ਬਹੁਤ ਬਹੁਤ ਧੰਨਵਾਦ।
ਤੇ ਸਰ ਜੀ, ਜਿਹੜੀ ਆ ਤੁਸੀਂ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਤੁਸੀਂ?
ਇਹੀ ਅਪੀਲ ਕਰਦੇ ਕਿ ਹੁਣ ਤੱਕ 75-76 ਸਾਲ ਦੇ, ਚਾਹੇ ਉਹ ਜਿਹੜੀ ਭਾਜਪਾ ਵਾ, ਚਾਹੇ ਕਾਂਗਰਸ ਆ, ਅਕਾਲੀ ਆ, ਚਾਹੇ ਕੋਈ ਹੋਰ ਆ, ਇਹਨਾਂ ਹਾਕਮ ਪਾਰਟੀਆਂ ਨੂੰ ਵੋਟਾਂ ਪਾ ਪਾ ਕੇ ਹੱਥ ਕਾਲੇ ਕਰਾਉਣ ਤੋਂ ਸਿਵਾਏ ਲੋਕਾਂ ਦੇ ਪੱਲੇ ਹੋਰ ਕੱਖ ਨਹੀਂ ਇਹਨਾਂ ਨੇ ਪਾਇਆ। ਇਹਨਾਂ ਨੇ ਵੱਡੇ ਜਿਹੜੇ ਆ, ਵੱਡੇ ਜਿਹੜੇ ਸਾਮਰਾਜੀ ਲੁਟੇਰੇ ਆ, ਵੱਡੇ ਜਿਹੜੇ ਜ਼ਗੀਰਦਾਰ ਆ, ਵੱਡੇ ਜਿਹੜੇ ਦਲਾਲ ਸਰਮਾਏ ਆ, ਉਹਨਾਂ ਦੀ ਹੁਣ ਤੱਕ ਸੇਵਾ ਕੀਤੀ ਆ ਔਰ ਉਹਨਾਂ ਦੀ ਸੇਵਾ ਦੇ ਵਿੱਚ ਇਹ ਪਾਰਟੀਆਂ ਲੱਗੀਆਂ ਹੋਈਆਂ।
ਸਰ ਜੀ, ਵਿਕਾਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ?
ਵਿਕਾਸ ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ?
ਵਿਕਾਸ ਵੈਸੇ ਤੇ ਜਿਹੜੇ ਇਹ ਹੁਣ ਤੱਕ ਵਿਕਾਸ, ਇਹ ਗਲੀਆਂ ਨਾਲੀਆਂ ਨੂੰ ਵਿਕਾਸ ਕਹੀ ਜਾ ਰਹੇ ਆ, ਤੇ ਗਲੀਆਂ ਨਾਲੀਆਂ ਦਾ ਵੀ ਕਿਸ ਤਰ੍ਹਾਂ ਦਾ ਹਸ਼ਰ ਆ, ਕਿਸ ਤਰ੍ਹਾਂ ਦਾ ਸੜਕਾਂ ਦਾ ਹਾਲ ਆ, ਉਹ ਵੀ ਤੁਸੀਂ ਆਪਾਂ ਸਾਰੇ ਇਲਾਕੇ ਦਾ ਦੇਖ ਸਕਦੇ ਕਿ ਕਿਸ ਤਰ੍ਹਾਂ ਦੇ ਖੱਡੇ ਪਏ ਆ, ਲੋਕ ਡਿੱਗ ਕੇ ਸੱਟਾਂ ਲਵਾ ਕੇ ਮੌਤ ਦੇ ਮੂੰਹ 'ਚ ਜਾ ਰਹੇ ਆ। ਤੇ ਉਸ ਪਾਸੇ ਵੀ ਇਹਨਾਂ ਦਾ ਬਿਲਕੁਲ ਧਿਆਨ ਨਹੀਂ। ਹੁਣ ਤੱਕ 75, 76 ਸਾਲ ਗਲੀਆਂ ਨਾਲੀਆਂ ਤੋਂ ਗਾਂਹ ਨਹੀਂ ਤੁਰੇ। ਵਿਕਾਸ ਦਾ ਜਿਹੜਾ ਪੈਮਾਨਾ ਹੁੰਦਾ ਵੀ ਮਨੁੱਖ ਜਿਹੜਾ ਕਿੰਨਾ ਕੁ ਜਿਹੜਾ ਸਿਹਤਮੰਦ ਆ, ਕੀ ਉਹਦੇ ਕੋਲ ਇਲਾਜ ਦੀ ਸਹੂਲਤ ਹੈਗੀ ਹੈ। ਵਿਕਾਸ ਦਾ ਪੈਮਾਨਾ ਹੁੰਦਾ ਕੀ ਉਹਦੇ ਕੋਲ ਰੁਜ਼ਗਾਰ ਹੈਗਾ, ਜਿੰਨਾ ਆਪਣਾ ਜਿਹੜਾ ਕੋਈ ਪਰਿਵਾਰ ਪਾਲ ਸਕੇ, ਕੋਈ ਚੰਗੀ ਜ਼ਿੰਦਗੀ ਜੀ ਸਕੇ, ਕੀ ਉਹਦੇ ਕੋਲ ਉੱਦਾਂ ਦਾ ਰੁਜ਼ਗਾਰ ਹੈਗਾ, ਕੋਈ ਸਰਕਾਰੀ ਨੌਕਰੀ ਹੈਗੀ, ਕੀ ਉਹਦੇ ਕੋਲ ਬੱਚਿਆਂ ਨੂੰ ਐਜੂਕੇਸ਼ਨ ਦੇਣ ਲਈ ਕੀ ਉਹਦੇ ਕੋਲ ਉੱਦਾਂ ਦੇ ਕੋਈ ਵਸੀਲੇ ਹੈਗੇ, ਜਾਂ ਕੋਈ ਸਰਕਾਰ ਨੇ ਜਿਹੜਾ ਕੋਈ ਇੱਕ ਸਮਾਨ, ਇੱਕ ਜਿਹੜੀ ਇੱਕ ਤਰ੍ਹਾਂ ਦੀ ਵਿੱਦਿਆ ਜਿਹੜੀ ਸਾਰਿਆਂ ਨੂੰ ਪ੍ਰੋਵਾਈਡ ਕਰਾਤੀ ਆ। ਯਾਨੀ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਤੋਂ ਤੈਅ ਹੁੰਦਾ ਕਿ ਕਿੰਨੀ ਕੁ ਜਿਹੜਾ ਵਿਕਾਸ ਆ। ਵਿਕਾਸ ਗਲੀਆਂ ਨਾਲੀਆਂ ਨਹੀਂ ਤੈਅ ਹੁੰਦਾ ਕਿ ਗਲੀਆਂ ਨਾਲੀਆਂ ਵੀ ਉਹ ਸੀਮੈਂਟ ਦੀਆਂ ਬਣੀਆਂ ਕਿ ਜਾਂ ਇੰਟਰਲੋਕ ਲਾ ਤਾ, ਕਿਉਂਕਿ ਇਹ ਤਾਂ ਹੁਣ ਤੱਕ ਗਲੀਆਂ ਨਾਲੀਆਂ ਚੋਂ ਬਾਹਰ ਨਹੀਂ ਆਏ 75 ਸਾਲ, 76 ਸਾਲ ਦੇ ਵਿੱਚ। ਇਸ ਕਰਕੇ ਵਿਕਾਸ ਜਿਹੜਾ, ਵਿਕਾਸ ਦੇ ਇਹਨਾਂ ਦੇ ਦਾਅਵੇ ਜਿਹੜੇ ਆ, ਖੋਖੇ ਦਾਅਵੇ ਆ, ਖੋਖਲੇ ਦਾਅਵੇ ਆ। ਇਸ ਕਰਕੇ ਉਸ ਵਿਕਾਸ ਦੀ ਥਾਂ ਵੀ ਮਨੁੱਖ ਜਿਹੜਾ ਕਿੰਨੀ ਕੁ ਤਰੱਕੀ ਹੁਣ ਤੱਕ ਕੀਤੀ ਆ, ਕੀ ਉਹਦੇ ਕੋਲ ਰੋਟੀ ਰੋਜੀ ਦਾ ਕੋਈ ਸਾਧਨ ਹੈਗੇ ਆ, ਪ੍ਰਬੰਧ ਹੈਗਾ, ਕੀ ਉਹਦੇ ਕੋਲ ਇਲਾਜ ਦੀ, ਐਜੂਕੇਸ਼ਨ ਦੀ ਜਿਹੜੀ ਆ ਸਹੂਲਤ ਹੈਗੀ ਆ, ਉਹਨੂੰ ਜਿਹੜਾ ਪ੍ਰੋਵਾਈਡ ਕਰਾਤਾ। ਜਦੋਂ ਇਹ ਸਾਰਾ ਕੁਛ ਨਹੀਂ ਹੈਗਾ ਤੇ ਵਿਕਾਸ ਜਿਹੜਾ ਉਹ ਕਿੰਨਾ ਕੁ ਵਿਕਾਸ ਇਹਨਾਂ ਨੇ ਹੁਣ ਤੱਕ ਕੀਤਾ, ਉਹ ਤੋਂ ਆਪਾਂ ਜਿਹੜਾ ਉਹ ਦੇਖ ਸਕਦੇ ਹਾਂ ਕਿ ਲੋਕ ਹੇਠਾਂ ਨੂੰ ਗਏ, ਅਮੀਰ ਹੋਰ ਅਮੀਰ, ਗਰੀਬ ਜਿਹੜੇ ਆ ਹੋਰ ਗਰੀਬ ਹੋਏ ਆ।
ਸਰ ਜੀ, ਆਮ ਪਾਰਟੀ ਸਰਕਾਰ ਨੇ ਬੀਬੀਆਂ ਵਾਸਤੇ, ਬੀਬੀਆਂ ਵਿੱਚ ਬੈਠੀਆਂ ਆ, ਇਲੈਕਸ਼ਨ ਵਾਲੇ ਕੈਂਡੀਡੇਟ ਵੀ ਉਮੀਦਵਾਰ ਜਨਾਨੀਆਂ ਬੀਬੀ ਆ, ਪਰ ਜਿਹੜੀ ਆ ਵਾਅਦੇ ਕਰਦੇ ਸਰਕਾਰਾਂ ਜਿਹੜੀਆਂ 2500 ਰੁਪਏ ਦੇਣੇ ਆ, ਸਫ਼ਰ ਭੱਤਾ ਦੇਣਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਤੱਕ?
ਆ ਪਿਛਲੇ 3-4 ਦਿਨ ਜਿਹੜੇ ਆ ਕੰਡਕਟਰ ਔਰ ਡਰਾਈਵਰ ਜਿਹੜੇ ਆ ਬੱਸਾਂ ਦੇ ਹੜਤਾਲ ਕਰਕੇ ਹਟੇ ਆ। ਹੜਤਾਲ ਕਿਉਂ ਕੀਤੀ ਉਹਨਾਂ ਨੇ? ਹੜਤਾਲ ਇਸ ਕਰਕੇ ਉਹਨਾਂ ਨੇ ਕੀਤੀ ਸੀ ਕਿ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਜਦੋਂ ਚੋਣਾਂ ਹਟੀ ਆ ਤੇ ਦਿੱਲੀ ਦੇ ਵਿੱਚ ਜਿਹੜੇ ਇਹਨਾਂ ਦੇ ਲੀਡਰ ਆ ਔਰ ਉਹਨਾਂ ਦੇ ਕਾਰੋਬਾਰ ਦਾ ਪੰਜਾਬ ਦੀ ਸਰਕਾਰ ਨੂੰ ਫਿਕਰ ਆ, ਔਰ ਪੰਜਾਬ ਦੀ ਸਰਕਾਰ ਦਿੱਲੀ ਦੇ ਜਿਹੜੇ ਵੱਡੇ ਜਿਹੜੇ ਧਨਾਢ ਆ, ਉਹਨਾਂ ਨੂੰ ਜਿਹੜਾ ਟਰਾਂਸਪੋਰਟ ਦੇ ਕਾਰੋਬਾਰ ਦੇ ਵਿੱਚ ਉਹਨਾਂ ਦੀਆਂ ਬੱਸਾਂ ਪਾਉਣ ਲਈ ਪੰਜਾਬ ਦੀ ਜਿਹੜੀ ਸਰਕਾਰੀ ਬੱਸਾਂ ਉਹਨਾਂ ਦਾ ਭੱਠਾ ਬਿਠਾਉਣ ਲਈ ਜਿਹੜਾ ਪ੍ਰਾਈਵੇਟ ਕਰ ਰਹੀ ਹੈ ਇਹਨਾਂ ਬੱਸਾਂ ਨੂੰ। ਜਦੋਂ ਪ੍ਰਾਈਵੇਟ ਟਰਾਂਸਪੋਰਟ ਹੋਣੀ ਆ ਬੱਸਾਂ ਵਾਲੀ ਸਰਕਾਰੀ, ਤੇ ਉਹਦੇ ਨਾਲ ਜਿਹੜਾ ਮੁਫਤ ਮਿਲਦੀ ਜਿਹੜੀ ਬੱਸ ਦੀ ਸਹੂਲਤ ਆ, ਉਹ ਵੀ ਜਾਂਦੀ ਲੱਗਣੀ ਔਰ ਮੁਲਾਜ਼ਮਾਂ ਦੀ ਨੌਕਰੀਆਂ ਜਾਂਦੀਆਂ ਲੱਗਣੀਆਂ ਔਰ ਜਿਹੜੀ ਅਗਾਂਹ ਜਿਹੜੀ ਜੇ ਪ੍ਰਾਈਵੇਟ ਮਹਿਕਮਾ ਹੋਇਆ ਤਾਂ ਨੌਕਰੀ ਕਿੱਥੇ ਮਿਲਣੀ ਸਰਕਾਰੀ? ਇਸ ਕਰਕੇ ਜਿਹੜਾ ਉਹ ਸਰਕਾਰ ਉਹ ਮੁਫਤ ਮਿਲਦੀ ਜਿਹੜੀ ਸਹੂਲਤ ਆ, ਉਹ 'ਤੇ ਵੀ ਖੋਹਣ ਜਿਹੜਾ ਜਾ ਰਹੀ ਆ, ਉਹਦੀਆਂ ਜਿਹੜੀਆਂ ਸਾਜ਼ਿਸ਼ਾਂ ਜਿਹੜੀਆਂ ਰਚੀਆਂ ਜਾ ਰਹੀਆਂ। ਹੁਣ ਦੀ ਤਰੀਕ ਦੇ ਵਿੱਚ ਮੁਫਤ, ਕਿਉਂਕਿ ਮੁਫਤ ਦੀ ਸਹੂਲਤ ਕੋਈ ਨਹੀਂ, ਕਿਸੇ ਨੇ ਨਹੀਂ ਮੰਗੀ, ਕਿਸੇ ਔਰਤ ਨੇ ਨਹੀਂ ਕਿਹਾ ਸਾਡਾ ਫ੍ਰੀ ਬੱਸ ਜਿਹੜਾ ਉਹ ਕੀਤਾ ਜਾਵੇ। ਪਰ ਜੇ ਅੱਜ ਦੀ ਡੇਟ ਦੇ ਵਿੱਚ ਫ੍ਰੀ ਬੱਸ ਹੋਇਆ ਤਾਂ ਮਜਬੂਰੀ ਵਸ ਕਿਤੇ ਇੱਧਰ ਉੱਧਰ ਜਾਣਾ ਪੈਂਦਾ ਔਰਤਾਂ ਨੂੰ, ਚਾਹੇ ਪਰਿਵਾਰਾਂ ਨੂੰ। ਔਰ ਜੇ ਉਹਦੀ ਸਹੂਲਤ ਹੈਗੀ ਆ ਤਾਂ ਉਹ ਸਹੂਲਤ ਜਿਹੜੀ ਆ ਉਹ ਬਰਕਰਾਰ ਰਹਿਣੀ ਚਾਹੀਦੀ ਆ, ਕਿਉਂਕਿ ਸਫ਼ਰ ਉਹ ਲੋਕ ਕਰਦੇ ਆ ਜਿਨ੍ਹਾਂ ਕੋਲ ਆਪਣਾ ਕੋਈ ਸਾਧਨ ਨਹੀਂ ਹੈਗਾ, ਔਰ ਉਹ ਲੋਕ ਸਫ਼ਰ ਕਰਦੇ ਆ ਜਿਨ੍ਹਾਂ ਦੇ ਕੋਲ ਕੋਈ ਆਮਦਨ ਦੇ ਸਾਧਨ ਨਹੀਂ ਹੈਗੇ, ਨਾ ਉਹਨਾਂ ਕੋਲ ਜ਼ਮੀਨ ਆ, ਨਾ ਉਹਨਾਂ ਲੋਕਾਂ ਦੇ ਕੋਲ ਕੋਈ ਜਿਹੜਾ ਕੋਈ ਇੰਡਸਟਰੀ ਦੇ ਵਿੱਚ ਕੋਈ ਹਿੱਸੇਦਾਰੀ ਆ, ਨਾ ਹੀ ਕੋਈ ਸਰਕਾਰੀ ਨੌਕਰੀ ਆ, ਤੇ ਨਾ ਹੀ ਕੋਈ ਸਰਕਾਰ ਨੇ ਉਹਨਾਂ ਨੂੰ ਕੋਈ ਪੱਕਾ ਉੱਦਾਂ ਦਾ ਕੋਈ ਰੁਜ਼ਗਾਰ ਮੁਹੱਈਆ ਕਰਵਾਇਆ ਵੀ ਜਿਹਦੇ ਨਾਲ ਉਹਨਾਂ ਦੀ ਕੋਈ ਆਮਦਨ ਹੋਵੇ, ਕੋਈ ਜੇਬ 'ਚ ਪੈਸਾ ਹੋਵੇ ਤਾਂ ਉਹ ਆਪਣੇ ਕਿਰਾਏ ਭਾੜੇ ਲਾ ਕੇ ਇੱਧਰ ਉੱਧਰ ਜਾ ਸਕਦੇ ਆ। ਫ੍ਰੀ ਬੱਸ ਸਫ਼ਰ ਜਿਹੜੀ ਸਹੂਲਤ ਆ, ਸਰਕਾਰ ਉਹ ਵੀ ਖੋਹਣ ਦੀਆਂ ਸਾਜ਼ਿਸ਼ਾਂ ਕਰ ਰਹੀ ਆ। ਬਿਜਲੀ ਦੇ ਬਿੱਲਾਂ ਦੀ ਮਾਫੀ ਦੀ ਸਹੂਲਤ ਉਹ ਵੀ ਖੋਹ ਕੇ ਬਿੱਲ ਜਿਹੜਾ ਮੜ੍ਹਨ ਜਿਹੜਾ ਉਹਦੀਆਂ ਸਾਜ਼ਿਸ਼ਾਂ ਜਿਹੜੀਆਂ ਉਹ ਰਚੀਆਂ ਜਾ ਰਹੀਆਂ, ਘੜੀਆਂ ਜਾ ਰਹੀਆਂ। ਉਹਦੇ ਖਿਲਾਫ ਲੋਕਾਂ ਨੂੰ ਇਕੱਠੇ ਹੋ ਕੇ ਬੋਲਣ ਦੀ ਲੋੜ ਆ, ਉਹਦੇ ਵਿਰੋਧ ਕਰਨ ਦੀ ਲੋੜ ਆ।
ਇਹ ਮੈਡਮ ਜੀ, ਤੁਸੀਂ ਕਿਹੜੀ ਉਮੀਦ ਤੇ ਚੋਣ ਲੜਦੇ ਆ? ਤੁਹਾਡਾ ਜੋ ਹੈਗਾ, ਕੀ ਸੰਦੇਸ਼ ਦੇਣਾ ਚਾਹੁੰਦੇ ਵੋਟਰਾਂ ਨੂੰ, ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ?
ਕੀ ਕਹਿਣਾ ਚਾਹੁੰਦੇ ਵੋਟਰਾਂ ਨੂੰ?
ਅਸੀਂ ਤਾਂ ਵੋਟਰਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਦੂਜੀਆਂ ਪਾਰਟੀਆਂ ਵਰਗੇ ਨਹੀਂ ਹੈਗੇ, ਜਿੱਦਾਂ ਕਾਂਗਰਸ ਹੋਈ, ਅਕਾਲੀਏ ਹੋਏ, ਅਸੀਂ ਉਹਨਾਂ ਨਾਲੋਂ ਵੱਖਰੇ ਹਾਂ। ਆਪਣੇ ਵੱਖਰੇ ਜਿੱਦਾਂ ਮਤਲਬ ਕਿ ਹਰ ਇੱਕ ਨਾਲ ਦੁੱਖ ਸੁੱਖ ਦੇ ਵਿੱਚ ਸਾਂਝੇ ਖੜ੍ਹੇ ਹੁੰਦੇ ਹਾਂ ਤੇ ਅਸੀਂ ਵੋਟਾਂ ਤੋਂ ਬਾਅਦ ਵੀ ਉਹਨਾਂ ਨਾਲ ਖੜ੍ਹੇ ਹੋਵਾਂਗੇ। ਪਹਿਲਾਂ ਵੀ ਖੜ੍ਹੇ ਸੀ, ਇਸ ਤੋਂ ਬਾਅਦ ਵਿੱਚ ਵੀ ਖੜ੍ਹਾਂਗੇ।
ਕੀ ਬੀਬੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਤੇ ਲੇਡੀਜ਼ ਆ, ਲੇਡੀਜ਼ ਚੋਣ 'ਚ ਮੈਦਾਨ 'ਚ ਉਤਰੇ ਹਨ, ਕੀ ਬੀਬੀਆਂ ਨੂੰ ਸੰਦੇਸ਼ ਦੇਣਾ ਚਾਹੁੰਦੇ ਤੁਸੀਂ?
ਬੀਬੀਆਂ ਨੇ ਜਿੱਥੇ ਮਤਲਬ ਕਿ ਕਿਤੇ ਵੀ ਆਪਣੇ ਨੂੰ ਦੁੱਖ ਸੁੱਖ ਦੇ ਵਿੱਚ ਸਾਂਝੇ ਅਸੀਂ ਖੜ੍ਹੇ ਹੋਵਾਂਗੇ, ਪਹਿਲਾਂ ਵੀ ਖਲੋਂਦੇ ਸੀ, ਬਾਅਦ ਵਿੱਚ ਵੀ ਖਲੋਵਾਂਗੇ।
Thanks sir.
ਮਜ਼ਦੂਰ, ਕਿਸਾਨ, ਮੁਲਾਜ਼ਮ ਤੇ ਹੋਰ ਮਿਹਨਤੀ ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਿਹਨਤੀ ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੁਟੇਰੇ ਹਾਕਮ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਜ਼ਦੂਰ, ਕਿਸਾਨ, ਮੁਲਾਜ਼ਮ ਤੇ ਹੋਰ ਮਿਹਨਤੀ ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੜਾਂਗੇ ਵੀ ਲੜਾਂਗੇ।
ਜਿੱਤਾਂਗੇ ਵੀ ਜਿੱਤਾਂਗੇ।
ਲੜਾਂਗੇ ਵੀ ਲੜਾਂਗੇ।
ਜਿੱਤਾਂਗੇ ਵੀ ਜਿੱਤਾਂਗੇ।
ਬਿਜਲੀ ਬਿੱਲ ਸੋਧ 2025 ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਘਰਾਂ ਵਿੱਚ ਬਿਜਲੀ ਦੇ ਬਿੱਲ ਲਾਉਣ ਦੀਆਂ ਸਾਜ਼ਿਸ਼ਾਂ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਲੋਕਾਂ ਦੇ ਕੋਲੋਂ ਬਿਜਲੀ ਦੀ ਸਹੂਲਤ ਖੋਹਣ ਦੀ ਸਾਜ਼ਿਸ਼ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਬਿਜਲੀ ਬਿੱਲ 2025 ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਬਿਜਲੀ ਸੋਧ ਬਿੱਲ 2025 ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਮਜ਼ਦੂਰ ਕਿਸਾਨ ਮੁਲਾਜ਼ਮ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੁਟੇਰੇ ਹਾਕਮ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹਰ ਤਰ੍ਹਾਂ ਦੀ ਲੁੱਟ ਕਰਨ ਵਾਲੇ ਹਾਕਮ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਆਓ ਗੱਲਬਾਤ ਕਰੀਏ ਬਲਵਿੰਦਰ ਕੌਰ ਜੀ ਨਾਲ, ਉਮੀਦਵਾਰ ਨਾਲ, ਕਿਹੜੀ ਜੋਨ ਤੋਂ ਲੜਦੇ ਆ, ਕਾਹਦੇ ਵਾਸਤੇ ਲੜਦੇ ਆ, ਇਹਨਾਂ ਦਾ ਕੀ ਚੋਣ ਨਿਸ਼ਾਨ ਸਟੂਲ। ਆਓ ਕਾਮਯਾਬ ਕਰੀਏ ਇਹਨਾਂ ਨੂੰ। ਉਹਨਾਂ ਕੋਲ ਪੁੱਛੀਏ ਕਿਹੜੀ ਵੋਟ ਲੜ ਰਿਹਾ ਹੈ, ਕਿਹੜੀ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ। ਮੈਡਮ ਸਤਿ ਸ਼੍ਰੀ ਅਕਾਲ, ਕਿਹੜੀ ਚੀਜ਼ ਤੇ ਚੋਣ ਲੜਦੇ ਆ ਜੀ?
ਅਸੀਂ ਜ਼ਿਲ੍ਹਾ ਪ੍ਰੀਸ਼ਦ ਲਈ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਤੁਸੀਂ?
ਵੋਟਾਂ ਦੇ ਹੀ ਸਾਰੇ ਵੋਟਰਾਂ ਨੂੰ ਵੋਟ ਅਪੀਲ ਕਰਦੇ ਹਾਂ ਵੀ ਸਾਨੂੰ ਵੋਟ ਪਾਓ, ਕਾਮਯਾਬ ਬਣਾਓ। ਅਸੀਂ ਪਹਿਲਾਂ ਵੀ ਇਹ ਸੰਘਰਸ਼ ਮਿਲ ਕੇ ਲੜਦੇ ਸੀ, ਬਾਅਦ ਵਿੱਚ ਵੀ ਸੰਘਰਸ਼ ਇਹੀ ਲੜਾਂਗੇ ਜੀ।
ਆਪਣਾ ਕੋਈ ਸੰਪਰਕ ਨੰਬਰ ਦੱਸਿਆ ਜਾਵੇ।
ਹਾਂਜੀ।
ਟੈਲੀਫੋਨ ਨੰਬਰ ਦੱਸਿਆ ਜਾਵੇ, ਟੈਲੀਫੋਨ ਨੰਬਰ ਕੋਈ ਆਪਣਾ।
9968684311।
Okay, thanks.